ਹੈਂ?
ਇਹ ਜੰਗਲ ਬੜਾ ਅੱਲਾ ਬਹਿ ਨਹੀਂ।
ਕੰਡਮ ਹੋ ਗਿਆ ਹੈ।
ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਹਾਂ, ਦਵਾਈਆਂ ਨੇ ਗੇ ਜੀ, ਜੇ ਕੋਈ ਦਿਹਾੜੀ ਲੱਗ ਜਾਂਦੀ ਹੈ ਲੈ ਜਾਂਦੇ ਨੇ, ਨਹੀਂ ਪਿਆ ਹੈਗਾ।
ਠੀਕ ਹੈ।
ਇਹ ਕੈਂਸਰ ਕੀ ਦੱਸਦੇ ਨੇ ਜੀ।
ਹੈ ਕੈਂਸਰ ਦੱਸ ਰਹੇ ਨੇ।
ਹਾਂ।
ਦਾ ਨੱਕ ਦਾ ਹੈ ਨਾ? ਨੱਕ ਦਾ ਹੀ ਦੱਸਿਆ ਸੀ?
ਹਾਂ, ਸਾਰੇ ਸਿਰ 'ਚ ਤੇ ਇੱਥੇ ਤੱਕ ਆ ਰਿਹਾ ਜੀ।
ਠੀਕ ਹੈ। ਤੇ ਹੁਣ ਖਾਂਦਾ ਪੀਂਦਾ ਹੈਗਾ ਬਾਈ?
ਨਹੀਂ ਜੀ, ਬਸ ਪਾਣੀ ਤਾਣੀ ਆ, ਪਾਈਪ ਥਾਣੀ ਪਾਉਂਦੇ ਆਂਗੇ।
ਪਾਈਪ ਰਾਹੀਂ ਦੇ ਦਿੰਦਾ?
ਪਾਈਪ ਰਾਹੀਂ ਪਾਉਂਦੇ ਆ ਜੀ, ਆ ਜੂਸ ਪਾਉਣਾ ਚਾਹੇ ਚਾਹ ਪਾਉਣੀ ਹੈ। ਘਰ ਦਾ ਗੁਜ਼ਾਰਾ ਜੀ ਬਸ ਇਹ ਪੋਚੇ ਪੂਚੇ ਲਾਉਂਦੀ ਸੀ।
ਅੱਛਾ। ਵਾਹਿਗੁਰੂ ਵਾਹਿਗੁਰੂ। ਕਹਿੰਦਾ ਗਰੀਬੀ ਤੇ ਬਿਮਾਰੀ ਇੱਕੋ ਘਰੇ ਇਕੱਠੀਆਂ ਨਾ ਦੇਈਂ ਪ੍ਰਮਾਤਮਾ, ਨਹੀਂ ਤਾਂ ਕਹਿੰਦਾ ਪਰਿਵਾਰਾਂ ਨੂੰ ਜਿਹੜਾ ਕਸ਼ਟ ਝੱਲਣੇ ਪੈਂਦੇ ਨੇ। ਤੇ ਅੱਜ ਆਪਾਂ ਪਿੰਡ ਖਾਰੇ ਬਰਨਾਲੇ ਦੇ ਵਿੱਚ ਖੜੇ ਆ। ਬਰਨਾਲਾ ਖਾਰੇ ਦੇ ਨਾਲ ਰਹਿ ਜਾਂਦਾ ਤੇ ਜ਼ਿਲ੍ਹਾ ਇਹਨੂੰ ਮਾਨਸਾ ਪੈ ਜਾਂਦਾ। ਤੇ ਇਸ ਵੀਰ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਨਾਜ਼ੁਕ ਆ ਹਨਾ। ਤੇ ਚਾਰ ਧੀਆਂ ਦਾ ਪਿਓ ਆ। ਤੇ ਜੇ ਗੱਲ ਕਰੀਏ, ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂ, ਠੀਕ।
ਕਿੰਨਾ ਟਾਈਮ ਹੋ ਗਿਆ ਜੀ ਬਾਈ ਨੂੰ ਬਿਮਾਰ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ?
ਹਾਂਜੀ।
ਠੀਕ ਹੈ, ਇੱਕ ਸਾਲ ਤੋਂ ਹੀ?
ਹਾਂ, ਸਾਲ ਹੋ ਗਿਆ।
ਠੀਕ ਹੈ। ਤੇ ਜੇ ਗੱਲ ਕਰੀਏ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਜੀ ਬਸ ਇਹ ਪੋਚੇ ਪੂਚੇ ਲਾਉਂਦੀ ਸੀ।
ਅੱਛਾ।
ਕਰੀ ਜਾਂਦੀ ਸੀ।
ਕਰੀ ਜਾਂਦੇ ਸੀ। ਤੇ ਦਵਾਈਆਂ ਥੱਲੇ ਹੁਣ ਫਿਰ ਤੁਹਾਨੂੰ ਪਤਾ ਹੀ ਆ ਹਨਾ।
ਹਾਂ, ਦਵਾਈਆਂ ਨੇ ਗੇ ਜੀ, ਜੇ ਕੋਈ ਦਿਹਾੜੀ ਲੱਗ ਜਾਂਦੀ ਹੈ ਲੈ ਜਾਂਦੇ ਨੇ, ਨਹੀਂ ਪਿਆ ਹੈਗਾ।
ਠੀਕ ਹੈ। ਤੇ ਪ੍ਰੋਬਲਮ ਕੀ ਦੱਸਦੇ ਨੇਗੇ?
ਇਹ ਕੈਂਸਰ ਕੀ ਦੱਸਦੇ ਨੇ ਜੀ।
ਹੈ ਕੈਂਸਰ ਦੱਸ ਰਹੇ ਨੇ।
ਹਾਂ ਜੀ।
ਠੀਕ ਹੈ। ਤੇ ਇਹਦਾ ਨੱਕ ਦਾ ਹੈ ਨਾ? ਨੱਕ ਦਾ ਹੀ ਦੱਸਿਆ ਸੀ?
ਹਾਂ, ਸਾਰੇ ਸਿਰ 'ਚ ਤੇ ਇੱਥੇ ਤੱਕ ਆ ਰਿਹਾ ਜੀ।
ਠੀਕ ਹੈ। ਤੇ ਹੁਣ ਖਾਂਦਾ ਪੀਂਦਾ ਹੈਗਾ ਬਾਈ?
ਨਹੀਂ ਜੀ, ਬਸ ਪਾਣੀ ਤਾਣੀ ਆ, ਪਾਈਪ ਥਾਣੀ ਪਾਉਂਦੇ ਆਂਗੇ।
ਪਾਈਪ ਰਾਹੀਂ ਦੇ ਦਿੰਦਾ?
ਪਾਈਪ ਰਾਹੀਂ ਪਾਉਂਦੇ ਆ ਜੀ, ਆ ਜੂਸ ਪਾਉਣਾ ਚਾਹੇ ਚਾਹ ਪਾਉਣੀ ਹੈ। ਬਸ ਇਹੀ ਪਾ ਰਹੇ ਆਂਗੇ।
ਠੀਕ ਹੈ। ਤੇ ਜੇ ਗੱਲ ਕਰੀਏ ਦੋਸਤੋ, ਵੱਡੇ ਵੱਡੇ ਆਪਾਂ ਕਹਿ ਦਈਏ ਵੀ ਲੰਗਰਾਂ ਦੇ ਵਿੱਚ ਸਮਾਨ ਪਕਾਉਣ ਨਾਲੋਂ ਭੁੱਖਿਆਂ ਨੂੰ, ਜਿਹੜਾ ਆਪਾਂ ਕਹਿ ਦਈਏ ਵੀ ਰੱਜੇ ਹੋਇਆਂ ਨੂੰ ਹੋਰ ਰਜਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਇਹੋ ਜਿਹੇ ਗਰੀਬ ਦੇ ਘਰ ਜਿਵੇਂ ਹੁਣ ਚਾਰ ਧੀਆਂ ਨੇਗੀਆਂ ਸਿਰ ਤੇ, ਤੇ ਬਾਕੀ ਪਿਓ ਮੰਜੇ 'ਚ ਪਿਆ, ਤੇ ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਆ ਵੀ ਦਸਵੰਧ ਜ਼ਰੂਰ ਕੱਢੋ। ਕੋਈ ਜਿੰਨੀ ਵੀ ਹੈਲਪ ਹੋ ਸਕਦੀ ਆ, ਤੁਹਾਨੂੰ ਨੰਬਰ ਆਪਾਂ ਦੇ ਦਿੰਨੇ ਆ ਤੇ ਨੰਬਰ ਵੀ ਦੇ ਦਿੰਨੇ ਆ ਤੇ ਖਾਤਾ ਨੰਬਰ ਵੀ ਆਪਾਂ ਤੁਹਾਨੂੰ ਨਾਲ ਲਾ ਦਿੰਨੇ ਆ। ਤੇ ਭੈਣੇ ਆਪਣਾ ਖਾਤਾ ਆ ਨੰਬਰ ਬੋਲ ਦਿਓ, ਫੋਨ ਨੰਬਰ। ਯਾਦ ਆ ਤੁਹਾਡੇ ਪੁੱਤ?
ਹਾਂ।
ਕਿੰਨਾ?
98767 38782।
98767 38782।
38782।
ਠੀਕ ਹੈ। ਤੇ ਦੋਸਤੋ, 98767 38782 ਇਹਨਾਂ ਦਾ ਨੰਬਰ ਆ। ਤੇ ਬਈ ਗੂਗਲ ਪੇ ਵਾਲਾ ਨੰਬਰ ਹੈਗਾ ਕੋਈ? ਕਿੰਨਾ ਹੈ?
94787।
94787।
76896।
76897।
96।
96। ਦੁਬਾਰੇ ਬੋਲੀਂ ਬਾਈ।
94787।
94787।
76896।
76896। ਦੋਸਤੋ, ਪਿੰਡ ਬਰਨਾਲੇ ਦੀ ਸੰਗਤ ਨੂੰ ਵੀ ਬੇਨਤੀ ਹੈ, ਜਿਹੜੇ ਇੱਥੇ ਨੇੜੇ ਤੇੜੇ ਪਿੰਡ ਨੇ, ਬਾਈ ਕੋਲੇ ਇੱਕ ਵਾਰੀ ਮਿਲ ਕੇ ਜ਼ਰੂਰ ਜਾਓ। ਦਸਵੰਧ ਜਿੰਨਾ ਕੁ ਹੋ ਸਕਦਾ ਭਰਾ ਬਣ ਕੇ ਇਕੱਠੇ ਕਰਕੇ ਆ ਧੀਆਂ ਦੇ ਪਿਓ ਦਾ ਜਿਹੜਾ ਸਾਇਆ ਹੈਗਾ ਹਨਾ, ਇਹਨੂੰ ਬਚਾ ਲਓ ਭਰਾ ਬਣ ਕੇ, ਬੇਨਤੀ ਆ। ਤੇ ਸਾਡਾ ਕੰਮ ਹੁੰਦਾ ਬਈ ਅਸੀਂ ਵੀਡੀਓ ਵੀ ਪਾਉਂਦੇ ਆ, ਜਿੰਨੀ ਕੁ ਹੈਲਪ ਹੋ ਸਕੇ ਉਨੀ ਕੁ ਕਰਦੇ ਹਾਂ ਹਨਾ। ਬਾਕੀ ਘਰ ਦੇ ਤੁਸੀਂ ਹਾਲਾਤ ਦੇਖ ਰਹੇ ਹੋ। ਤੇ ਇਹ ਘਰ ਕਿੱਥੇ ਰਹੇ ਆ ਮਾਤਾ, ਕਿਹੜੇ ਰਾਹ ਤੇ ਆਹ ਰਾਹ ਕਿਹੜਾ ਆਪਣਾ?
ਇਹ ਚਕੇਰੀ ਰੋਡ ਜੀ।
ਚਕੇਰੀਆਂ ਵਾਲੇ ਰਾਹ ਤੇ।
ਹਾਂ।
ਜਦੋਂ ਬਰਨਾਲੇ ਤੋਂ ਜਾਂਦੇ ਆ, ਖੇਤਾਂ ਦੇ ਵਿੱਚ ਘਰ ਆ।
ਹਾਂਜੀ।
ਠੀਕ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਜੀ, ਤਾਂ ਜੋ ਵੀਰ ਦੀ ਜਿਹੜੀ ਜਾਨ ਬਚ ਸਕੇ ਤੇ ਇਲਾਜ ਚੰਗੇ ਤਰੀਕੇ ਨਾਲ ਹੋ ਸਕੇ। ਜੇ ਕੋਈ ਸੰਸਥਾ ਵਾਲਾ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਭਰਾ ਬਣ ਕੇ ਉਹ ਵੀ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਬਾਈ? ਉਹ ਹੈ? ਠੀਕ ਹੈ, ਚਲੋ। ਹੈਂ? ਕੰਡਮ ਹੋ ਗਿਆ ਹੈ। ਠੀਕ ਹੈ। ਤੇ ਬਾਈ ਦੋਸਤੋ ਬੋਲ ਨਹੀਂ ਸਕਦਾ ਹਨਾ, ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ। ਧੰਨਵਾਦ ਜੀ। ਤੇ ਨੰਬਰ ਭੈਣੇ ਖਾਤਾ ਕਾਪੀ ਹੈਗੀ?
ਹਾਂ।
ਕਾਪੀ ਦੀ ਮਾੜੀ ਜਿਹੀ, ਆਪਾਂ ਖਾਤਾ ਨੰਬਰ ਬੋਲ ਹੀ ਦਿੰਨੇ ਆ ਤੇ ਛੇਤੀ ਲਿਆ ਬਣ ਬਣ ਕੇ ਹਨਾ। ਤੇ ਦੋਸਤੋ, ਜਿੰਨਾ ਕੁ ਹੋ ਸਕਦਾ ਤਿਲ ਫੁੱਲ ਭੇਟਾ ਜੋ ਵੀ ਵੀਰ ਬਣ ਕੇ, ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਕਰਿਓ ਯਾਰ, ਤਾਂ ਜੋ ਧੀਆਂ ਦੇ ਪਿਓ ਦੀ ਜਾਨ ਬਚ ਸਕੇ। ਤੇ ਬਾਕੀ ਇਹ ਤੋਂ ਬਾਅਦ ਹੋਰ ਵੀ ਵੀਰ ਨੇ ਕਾਰਜ ਵਿਹਾਰ ਵੀ ਕਰਨੇ ਹਨਾ, ਆਪਦੇ ਬੱਚਿਆਂ ਦੇ ਪੜ੍ਹਾਈ ਲਿਖਾਈ ਹੋ ਗਈ ਤੇ ਕੰਮ, ਚਲੋ ਕੰਮ ਨਹੀਂ ਕਰਨਾ ਤਾਂ ਸਿਰ ਤੇ ਬੈਠੀ ਰਹੇ, ਇੰਨੀ ਬਥੇਰਾ ਹੁੰਦਾ ਪਿਓ ਦਾ ਤਾਂ ਹਨਾ। ਤੇ ਆਹ ਦੇਈਂ ਭੈਣੇ ਕਾਪੀ। ਲੈ ਬਈ, ਆਹ ਕਿਹੜਾ ਖਾਤਾ ਨੰਬਰ? ਆਹ ਸੀ ਅਕਾਊਂਟ ਨੰਬਰ 501431792 234। ਠੀਕ ਹੈ ਜੀ। ਆਹ IFSC code ਹੈ ਜੀ। ਜਸਪਾਲ ਕੌਰ, ਤੇਰਾ ਖਾਤਾ ਆਪਣੇ?
ਹਾਂ।
ਠੀਕ ਹੈ। ਤੇ ਆਹ ਖਾਤਾ ਨੰਬਰ ਹੈ ਜੀ। ਜੇ ਕਿਸੇ ਨੇ ਆ ਕੇ ਇਨਕੁਆਇਰੀ ਵੀ ਕਰਨੀ ਹੁੰਦੀ ਹੈ, ਨੰਬਰ ਵਿੱਚ ਵੀਡੀਓ ਤੇ ਬੋਲੇ ਨੇ, ਉੱਪਰ ਸਕਰੀਨ ਤੇ ਚੱਲੀ ਵੀ ਜਾਂਦੇ ਨੇ। ਜੇ ਕਿਸੇ ਵੀਰ ਨੇ ਆ ਕੇ ਵੀ ਇੱਥੇ ਜਿਹੜਾ ਸੇਵਾ ਦੇਣੀ ਹੁੰਦੀ ਹੈ, ਉਹ ਇੱਥੇ ਆ ਕੇ ਵੀ ਦੇ ਸਕਦੇ ਹੋ। ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਬਾਈ।